ਸਭ ਤੋਂ ਪਹਿਲਾਂ ਆਪਾਂ ਇੱਥੋਂ ਕੱਪੜਾ ਇੱਕੋ ਜਿਹਾ ਕਰ ਲੈਣਾ, ਜਿਹੜਾ ਵੱਧ ਆ ਉਹਨੂੰ ਕੱਟ ਕੇ
ਇਕੁਅਲ ਕਰ ਲਵਾਂਗੇ।
ਅੱਜ ਆਪਾਂ ਤੁਹਾਨੂੰ ਦੱਸਾਂਗੇ 16 ਛਾਤੀ 18 ਹਿੱਪ ਦੇ ਹਿਸਾਬ ਦੀ ਕਾਟ। ਤੀਰਾ ਇਹਨਾਂ ਦਾ 11 ਤਿਆਰ ਆ, ਅੱਧਾ ਇੰਚ ਸਿਲਾਈ ਵਾਲਾ, 6 ਇੰਚ ਰੱਖਾਂਗੇ ਆਪਾਂ। ਮੋਢਾ 7.5 ਰੱਖਣਾ, ਇੱਥੋਂ ਵੀ 6 ਇੰਚ ਰੱਖਣਾ। ਛਾਤੀ 16, 8 ਇੰਚ ਰੱਖਣਾ। 7 ਤੇ ਕਮਰ ਦਾ ਨਿਸ਼ਾਨ, 14 ਤੇ ਹਿੱਪ ਦਾ ਨਿਸ਼ਾਨ। ਕਮਰ 14 ਇੰਚ ਆ, 7 ਇੰਚ ਰੱਖਣਾ। ਹਿੱਪ 18 ਇੰਚ ਆ, 9 ਇੰਚ ਰੱਖਣਾ। ਇੱਥੋਂ ਆਪਾਂ 2 ਇੰਚ ਤੇ ਬੈਕ ਕਾਟ ਦੇਣੀ ਹੈ ਮੋਢੇ ਦੀ, ਫਰੰਟ ਦੀ 1 ਇੰਚ ਤੇ। ਆਪਾਂ ਜਦੋਂ ਵੀ ਕੋਈ ਵੀ ਸੂਟ ਕੱਟਦੇ ਆ, ਜਿੰਨਾ ਆਪਣਾ ਹਿੱਪ ਹੁੰਦਾ ਆਪਾਂ ਉਹਦੇ ਤੋਂ 3 ਇੰਚ ਵੱਧ ਰੱਖਣਾ ਹੁੰਦਾ। ਜਿਵੇਂ ਆਪਣੀ ਹਿੱਪ 18 ਇੰਚ ਆ, ਇੱਥੋਂ ਆਪਾਂ 9 ਰੱਖਿਆ ਤੇ ਇੱਥੋਂ ਆਪਣਾ 2 ਇੰਚ ਐਕਸਟਰਾ ਕੱਪੜਾ ਫੋਲਡ ਵਾਸਤੇ, ਚਾਕ ਫੋਲਡ ਵਾਸਤੇ। ਹੁਣ ਆਪਾਂ ਪਲੋਈ ਦਾ ਨਿਸ਼ਾਨ ਲਾਵਾਂਗੇ 10.5 ਤੇ, ਲੰਬਾਈ 7 ਇੰਚ। ਇੱਥੋਂ ਆਪਾਂ 3 ਇੰਚ ਰੱਖਾਂਗੇ। ਪਲੋਈ ਦਾ ਆਪਾਂ ਸੈਂਟਰ ਕਰਕੇ 3.5 ਇੰਚ, ਤਾਂ ਕਿ ਪਲੋਈ ਜਦੋਂ ਆਪਾਂ ਪਾਉਣੀ ਆ ਤਾਂ ਸੋਹਣੀ ਪੈ ਸਕੇ, ਵਧੀਆ ਸ਼ੇਪ ਇਦਾਂ ਬਣ ਸਕੇ। ਇੱਥੋਂ ਆਪਾਂ ਸਾਈਡ ਵਾਲੀ ਪਲੋਈ ਦਾ ਨਿਸ਼ਾਨ ਲਾਉਣਾ 7 ਇੰਚ ਤੇ, ਇੱਥੋਂ ਆਪਾਂ 2 ਇੰਚ ਤੇ। ਮੋਢੇ ਦੀ ਪਲੋਈ 5.5 ਤੇ ਤਿਆਰ ਆ, ਆਪਾਂ 6 ਇੰਚ ਤੇ ਰੱਖਣੀ ਤੇ ਇੱਥੋਂ ਵੀ ਆਪਾਂ 2 ਇੰਚ ਤੇ ਹੀ ਰੱਖਣਾ। ਆ ਆਪਣਾ ਫਿਟਿੰਗ ਦਾ ਨਿਸ਼ਾਨ ਹੋ ਗਿਆ। ਹੁਣ ਆਪਾਂ ਜਿਹੜੀ ਇਹਦੀ ਕਟਿੰਗ ਕਰਨੀ ਆ, ਉਹ 2 ਇੰਚ ਐਕਸਟਰਾ ਕੱਪੜਾ ਰੱਖ ਕੇ ਹੀ ਕਰਨੀ ਆ। ਇਸ ਨਿਸ਼ਾਨ ਤੇ ਆਪਣੀ ਸਿਲਾਈ ਆਊਗੀ, ਆ ਆਪਣਾ ਐਕਸਟਰਾ ਕੱਪੜਾ ਰਹਿ ਜਾਊਗਾ ਚਾਕ ਫੋਲਡ ਵਾਸਤੇ।
ਚਾਰੇ ਪੱਲਿਆਂ ਦੀ ਆਪਾਂ ਕਟਿੰਗ ਕਰ ਲਈ, ਹੁਣ ਸਿਰਫ ਉੱਪਰ ਵਾਲੇ ਪੱਲੇ ਦੀ ਕਟਿੰਗ ਕਰਾਂਗੇ, ਫਰੰਟ ਵਾਲੇ ਦੀ।